ਸਮੁੰਦਰ ਵਿੱਚ ਸਦਾ ਛੱਲਾਂ ਉੱਠਦੀਆਂ ਰਹਿਣ, ਨਦੀਆਂ ਨਿੱਤ ਕੰਢੇ ਢਾਉਂਦੀਆਂ ਰਹਿਣ ਤਾਂ ਸਾਰੀ ਧਰਤੀ ਪਾਣੀ ਵਿੱਚ ਖੁਰ ਕੇ ਦਲਦਲ ਬਣ ਜਾਏ। ਇਸ ਤਰ੍ਹਾਂ ਜੀਵਨ ਵਿੱਚ ਰੋਜ਼ ਘਟਨਾ ਘਟਦੀਆਂ ਰਹਿਣ ਤਾਂ ਜ਼ਿੰਦਗੀ ਅਸਹਿ ਹੋ ਜਾਵੇ। ਤੂਫ਼ਾਨ ਥੰਮ ਜਾਣ 'ਤੇ ਸਮੁੰਦਰ ਸ਼ਾਂਤ ਹੋ ਜਾਂਦਾ ਹੈ। ਚੜ੍ਹਾਅ ਉਤਰ ਜਾਣ ਉੱਤੇ ਨਦੀਆਂ ਪੱਲੇ ਸਮੇਟ ਕੇ ਨਿਵਾਣਾਂ ਵਿੱਚ ਲਾਜਵੰਤੀਆਂ ਵਾਂਗ ਲੁਕ-ਲੁਕ ਕੇ ਵਗਦੀਆਂ ਹਨ। ਕੋਈ ਡਾਢੀ ਘਟਨਾ ਵਾਪਰਨ ਪਿੱਛੋਂ ਕੁਝ ਸਮੇਂ ਲਈ ਜ਼ਿੰਦਗੀ ਵੀ ਸਾਹ ਕੱਢਣ ਵਾਸਤੇ ਸ਼ਾਂਤ ਹੋ ਜਾਂਦੀ ਹੈ। ਮਿਲਖੀ ਦੇ ਜੀਵਨ ਦੇ ਵੀ 4 ਸਾਲ ਦਿਨ-ਦਿਨ ਕਰਕੇ ਬੀਤ ਗਏ। ਇਸ ਸਮੇਂ ਵਿੱਚ ਇੰਨਾ ਹੀ ਫ਼ਰਕ ਪਿਆ, ਮਿਲਖੀ ਬਾਲ ਅਵਸਥਾ 'ਚੋਂ ਨਿਕਲ ਕੇ ਚੰਗਾ ਗੱਭਰੇਟ ਹੋ ਗਿਆ। ਉਹ ਖੌਂਚੇ ਦੀ ਥਾਂ ਰੇਹੜੀ ਲਾਉਣ ਲੱਗ ਪਿਆ। ਆਪਣੇ ਮਾਸੜ ਰਤਨ ਦੀ ਸ਼ਾਗਿਰਦੀ ਕਰਕੇ ਉਹਨੇ ਮਸਾਲੇਦਾਰ ਛੋਲੇ ਬਣਾਉਣੇ ਸਿੱਖ ਲਏ। ਉਹ ਸਕੂਲਾਂ ਅੱਗੇ ਤੇ ਬਾਜ਼ਾਰ ਵਿੱਚ ਫਿਰ ਕੇ ਕੁਲਚੇ ਛੋਲੇ ਵੇਚਦਾ। ਰਾਧੀ ਅੱਗੇ ਨਾਲੋਂ ਵਧੇਰੇ ਕਮਜ਼ੋਰ ਹੋ ਗਈ। ਬੇਹੋਸ਼ੀ ਦੇ ਦੌਰੇ ਉਹਨੂੰ ਛੇਤੀ-ਛੇਤੀ ਪੈਣ ਲੱਗ ਪਏ। 11 ਵਰ੍ਹਿਆਂ ਦੀ ਸੱਤੀ ਵਾਹਵਾ ਮੁਟਿਆਰ ਦਿਸਣ ਲੱਗ ਪਈ। ਉਹਦਾ ਰੰਗ ਵਧੇਰੇ ਨਿੱਖਰ ਆਇਆ। ਉਹਦਾ ਪਿਆਰ ਮਿਲਖੀ ਨਾਲ ਪੱਕਾ ਹੁੰਦਾ ਗਿਆ। ਰੋਜ਼ ਘਰ ਵਿੱਚ ਹੁੰਦੀਆਂ ਗੱਲਾਂ ਤੋਂ ਉਹ ਸਮਝਣ ਲੱਗ ਪਈ ਕਿ ਉਹਦਾ ਤੇ ਮਿਲਖੀ ਦਾ ਕੀ ਰਿਸ਼ਤਾ ਬਣਨ ਵਾਲਾ ਹੈ। 17 ਵਰ੍ਹਿਆਂ ਦੀ ਉਮਰ ਤੱਕ ਪਹੁੰਚਦਿਆਂ ਜੱਗੀ ਪੂਰਾ ਅੱਯਾਸ਼ ਹੋ ਗਿਆ। ਸਕੂਲੇ ਪੜ੍ਹਨ ਜਾਣਾ ਉਹਦੇ ਵਾਸਤੇ ਐਵੇਂ ਬਹਾਨਾ ਸੀ। ਉਹਦਾ ਮੁੱਖ ਕੰਮ ਸੀ ਪੈਸਿਆਂ ਨਾਲ ਜੇਬਾਂ ਭਰ ਕੇ ਕੁੜੀਆਂ ਦੇ ਮਗਰ ਅਵਾਰਾਗਰਦੀ ਕਰਨੀ। ਕਿਸੇ-ਕਿਸੇ ਦਿਨ ਉਹ ਹੁਸਨ ਬਾਨੋ ਦੇ ਚੁਬਾਰੇ 'ਤੇ ਵੀ ਅੱਧੀ-ਅੱਧੀ ਰਾਤ ਗੁਜ਼ਾਰ ਛੱਡਦਾ। ਸੱਤੀ ਦਾ ਖ਼ਿਆਲ ਜੱਗੀ ਦੇ ਦਿਲੋਂ ਨਿਕਲਿਆ ਨਹੀਂ ਸੀ। ਉਹ ਕਦੇ-ਕਦਾਈਂ ਕੋਈ ਨਾ ਕੋਈ ਵਸਤੂ ਕਿਸੇ ਬਹਾਨੇ ਉਹਨਾਂ ਦੀ ਬੈਠਕ ਵਿੱਚ ਅੱਖ ਬਚਾ ਕੇ ਸੁੱਟ ਜਾਂਦਾ, ਪਰ ਮਿਲਖੀ ਤੋਂ ਡਰਦਿਆਂ ਉਹ ਖੁੱਲ੍ਹਮ-ਖੁੱਲ੍ਹਾ ਸੱਤੀ ਨੂੰ ਬੁਲਾਉਣ ਦੀ ਹਿੰਮਤ ਨਾ ਕਰਦਾ। ਸੱਤੀ ਜੱਗੀ ਨੂੰ ਨਫ਼ਰਤ ਕਰਦੀ ਸੀ। ਉਹ ਉਹਦੇ ਨਾਲ ਕਿਸੇ ਕਿਸਮ ਦਾ ਨੇੜ ਰੱਖਣਾ ਨਹੀਂ ਸੀ ਚਾਹੁੰਦੀ। ਫਿਰ ਵੀ ਉਹ ਜੱਗੀ ਦੀਆਂ ਚੀਜ਼ਾਂ ਦਾ ਮੋਹ ਨਾ ਤਿਆਗ ਸਕਦੀ। ਉਹ ਵਿਹੜੇ ਵਿੱਚ ਫਿਰਦੀ ਚੋਰ ਅੱਖਾਂ ਨਾਲ ਵੇਖਦੀ ਕਿ ਜੱਗੀ ਕੋਈ ਚੀਜ਼ ਉਹਨਾਂ ਦੀ ਬੈਠਕ ਵਿੱਚ ਸੁੱਟ ਗਿਆ ਹੈ। ਜੇ ਕੋਈ ਘਰ ਦਾ ਹੋਰ ਜੀਅ ਵੇਖ ਲਵੇ ਤਾਂ? ਇਸ ਖ਼ਿਆਲ ਨਾਲ ਸੱਤੀ ਦਾ ਦਿਲ ਧੜਕਣ ਲੱਗ ਪੈਂਦਾ। ਉਹ ਕਾਹਲੀ-ਕਾਹਲੀ ਆ ਕੇ ਚੀਜ਼ ਲੁਕਾ ਲੈਂਦੀ। ਉਹ ਆਪਣੇ ਆਪ ਵਿੱਚ ਗੁੱਸੇ ਹੋਣ ਦਾ ਯਤਨ ਕਰਦੀ ਕਹਿੰਦੀ, "ਇਹਨੂੰ ਦੇਵੀ ਮਾਤਾ ਚੁੱਕੇ, ਖ਼ਬਰੇ ਇਸ ਟੁੱਟ ਪੈਣੇ ਨੇ ਕੀ ਕਰਨਾ ਏ। ਜੀਅ ਕਰਦਾ ਏ ਇਹਦੇ ਲੰਘਦੇ ਦੇ ਮੂੰਹ 'ਤੇ ਮਾਰਾਂ ਸਭ ਕੁਝ, ਨਹੀਂ ਤਾਂ ਮਿਲਖੀ ਨੂੰ ਨਾ ਦੱਸ ਦਿਆਂ। ਉਹ ਗੱਤ ਬਣਾਵੇ ਉਹ ਇਹਦੀ, ਪਈ ਉਮਰ ਭਰ ਯਾਦ ਰੱਖੇ ਇਹ। ਉਦੋਂ ਦਾ ਪਤਾ ਸੋ ਨਾ, 10 ਦਿਨ ਜ਼ਖ਼ਮਾਂ 'ਤੇ ਫਹੇ ਲਵਾਉਂਦਾ ਰਿਹਾ ਸੀ, ਪਰ ਵਿਚਾਰੇ ਮਿਲਖੀ ਨੂੰ ਵੀ ਬੜੀ ਮਾਰ ਪਈ ਸੀ। ਤੇ ਹੁਣ ਉਹ ਇਹਨੂੰ ਕੁਝ ਆਖੇ ਤਾਂ ਭਾਵੇਂ ਇਹਦਾ ਪਿਓ ਉਹਨੂੰ ਕੈਦ ਈ ਕਰਾ ਦੇਵੇ। ਗਲ ਗਏ ਪੈਸੇ ਵਾਲੇ ਜੋ ਹੋਏ। ਮਨਾ, ਕੀ ਲੈਣਾ ਏ ਇਸ ਮਕਾਲ ਵਿੱਚੋਂ, ਮਿੱਟੀ ਪਾ ਇਸ ਗੱਲ 'ਤੇ। ਕੁੱਤਾ ਕਪਾਹ ਵਿੱਚੋਂ ਲੰਘ ਜਾਊ ਤਾਂ ਕਿਹੜਾ ਖੇਸ ਉਣਾ ਲੈ ਜਾਏਗਾ। ਨਾਲੇ ਮੈਂ ਇਸ ਪਾਸੇ ਧਿਆਨ ਈ ਕਿਉਂ ਦੇਵਾਂ? ਮੈਨੂੰ ਕੀ ਪਤਾ ਇਹ ਕੁਝ ਕੌਣ ਸੁੱਟ ਗਿਆ ਏ? ਮੈਂ ਉਸ ਤੋਂ ਹੱਥ ਕਰਕੇ ਥੋੜ੍ਹਾ ਲਿਆ ਏ। ਜਿਸ ਦਿਨ ਮੈਨੂੰ ਜ਼ਬਾਨੀ ਕੁਝ ਆਖੂ, ਮੈਂ 100 ਜੁੱਤੀ ਮਾਰਾਂਗੀ। ਤੇ ਇਹ।
ਅਖੇ ਲੱਭੀ ਚੀਜ਼ ਖ਼ੁਦਾ ਦੀ, ਨਾ ਧੇਲੇ ਦੀ ਨਾ ਪਾ ਦੀ, ਇਹਨੂੰ ਬਿਲੇ ਲਾਈਏ ਖਾਂ, ਨਾ ਕੋਈ ਵੇਖੇ, ਨਾ ਪੁਆੜਾ ਪਵੇ, ਨਾ ਚੋਰ ਲੱਗੇ, ਨਾ ਕੁੱਤਾ ਭੌਂਕੇ। ਕਿਸੇ-ਕਿਸੇ ਵੇਲੇ ਉਹ ਇਉਂ ਵੀ ਸੋਚਣ ਲੱਗ ਪੈਂਦੀ, ਉਸ ਲੱਡੂ ਵਾਂਗ ਇਹਨੂੰ ਨਾਲੀ ਵਿੱਚ ਨਾ ਸੁੱਟ ਦਿਆਂ, ਮੈਨੂੰ ਆਪੇ ਮਿਲਖੀ ਹੋਰ ਲਿਆ ਦੇਵੇਗਾ। ਹੋਰ? ਮਿਲਖੀ ਵਿਚਾਰਾ ਕਿੱਥੋਂ ਲਿਆ ਦੇਵੇਗਾ? ਉਹ ਤਾਂ ਇੱਕ ਆਨੇ ਦੇ ਲੱਡੂ ਸਨ, ਉਹਨੇ ਲਿਆ ਦਿੱਤੇ। ਪਰ, ਪਰ ਇਹ ਨਹੀਂ, ਮਿਲਖੀ ਇਹ ਲਿਆ ਕੇ ਨਹੀਂ ਦੇ ਸਕਦਾ। ਮੇਰੀ ਮਾਂ ਲਿਆ ਕੇ ਨਹੀਂ ਦੇ ਸਕਦੀ, ਮੇਰਾ ਚਾਚਾ ਲਿਆ ਕੇ ਨਹੀਂ ਦੇ ਸਕਦਾ, ਮੇਰਾ ਪਿਓ ਜਿਉਂਦਾ ਹੁੰਦਾ ਤਾਂ ਉਹ ਵੀ ਲਿਆ ਕੇ ਨਹੀਂ ਸੀ ਦੇ ਸਕਦਾ। ਇੰਨਾ ਕੁਛ ਰੋਜ਼ ਮੈਨੂੰ ਕੋਈ ਵੀ ਨਹੀਂ ਦੇ ਸਕਦਾ। ਅਸੀਂ ਸਾਰੇ ਗਰੀਬ ਜੋ ਹੋਏ। ਇਹ ਸਾਡੇ ਬੁੱਤੇ ਦੀਆਂ ਚੀਜ਼ਾਂ ਨਹੀਂ, ਇਹ ਕੁਛ ਲੀਲਾ ਨੂੰ ਉਹਦਾ ਮਾਂ-ਪਿਓ ਦੇ ਸਕਦਾ ਏ। ਉਹਦੇ ਕੁਆਰੀ ਦੇ ਕੱਪੜੇ ਈ ਮਾਣ ਨਹੀਂ, ਵਿਆਹ ਨੂੰ ਸੁਣੀਦਾ ਏ ਉਹਦੇ ਸਹੁਰੇ ਛੱਜ ਗਹਿਣਿਆਂ ਦਾ ਲਿਆਉਣਗੇ ਤੇ ਵਰੀ ਦਾ ਤਾਂ ਕੋਈ ਅੱਤ ਈ ਨਹੀਂ, ਤੇ ਸਾਡਾ ਵਿਆਹ? ਸਾਨੂੰ ਕੀ ਮਿਲਣਾ ਏ? ਵਿਚਾਰੇ ਮਿਲਖੀ ਦੀ ਮਾਂ ਕੀ ਲਿਆਉਣ ਜੋਗੀ ਏ? ਸਾਡੇ ਲੇਖ। ਜੱਗੀ ਆਪਣੀ ਵਹੁਟੀ ਨੂੰ ਬਥੇਰਾ ਕੁਛ ਦੇਵੇਗਾ। ਜੱਗੀ? ਗੋਲੀ ਮਾਰਨੀ ਗਏ ਗੁਆਤੇ ਨੂੰ, ਸਾਡਾ ਮਿਲਖੀ ਜਿਉਂਦਾ ਰਹੇ। ਸਾਨੂੰ ਖੱਦਰ ਦੀਆਂ ਤਾਰਾਂ ਈ ਰੇਸ਼ਮ ਨੇ। ਪਰ ਇਹ ਸਾਨੂੰ ਕੀ ਪਤਾ, ਇਹ ਕੌਣ ਸੁੱਟ ਗਿਆ ਏ? ਅਸੀਂ ਘਰ ਆਈ ਚੀਜ਼ ਬਾਹਰ ਕਿਉਂ ਸੁੱਟੀਏ? ਤੇ ਉਹ ਚੋਰੀ ਦੇ ਮਾਲ ਵਾਂਗ ਉਹਨੂੰ ਲੁਕਾ ਲੈਂਦੀ। ਤੇ ਸੱਤੀ ਦੀ ਮਾਂ ਦੁਰਗੀ ਸੋਚਦੀ ਰਹਿੰਦੀ, ਸੱਤੀ ਤਾਂ ਲਗਰ ਵਾਂਗ ਵਧ ਕੇ ਕੋਠੇ ਜਿੱਡੀ ਹੁੰਦੀ ਜਾ ਰਹੀ ਏ। ਮੈਂ ਤਾਂ ਹੁਣ ਨਦੀ ਕਿਨਾਰੇ ਰੁੱਖੜੇ ਵਾਂਗ ਹਾਂ। ਦਵਾਂ ਦਾ ਕੀ ਭਰਵਾਸਾ? ਜਿਉਂਦੀ-ਜਿਉਂਦੀ ਸੱਤੀ ਦੇ ਹੱਥ ਪੀਲੇ ਕਰ ਜਾਵਾਂ ਤਾਂ ਗੰਗਾ ਨ੍ਹਾਤੀ ਸਮਝਾਂ। ਜਿੱਥੇ ਮਾਇਆ ਆਂਹਦੀ ਏ, ਮੁੰਡਾ ਤਾਂ ਵਾਹਵਾ ਬਣਦਾ ਤਣਦਾ ਏ, ਹੈ ਵੀ ਬੜਾ ਸਾਊ, ਪਰ ਹੱਥ ਪੱਲੇ ਕੁਛ ਨਹੀਂ ਨੇ। ਮੇਰੇ ਵਰਗੀ ਵਿਧਵਾ ਜਨਾਨੀ ਨੇ ਕੀ ਕਰਨਾ ਏ? ਮੇਰੀ ਸੱਤੀ ਦੀਆਂ ਰੀਝਾਂ ਕੀਹਨੇ ਲਾਹੁਣੀਆਂ ਨੇ? ਪਰ ਗਰੀਬਾਂ ਦੀਆਂ ਰੀਝਾਂ ਪੂਰੀਆਂ ਹੋਈਆਂ ਈ ਕਦੋਂ ਨੇ? ਆਪਣੀ ਕਿਹੜੀ ਰੀਝ ਪੂਰੀ ਹੋਈ ਸੀ? ਨਾ ਖਾਣ ਦਾ, ਨਾ ਹੰਢਾਉਣ ਦਾ ਚਾਅ ਈ ਨਾ ਲੱਥਾ। ਅਗਾਂਹ ਮੇਰੀ ਸੱਤੀ ਵੀ ਵੇਖ-ਵੇਖ ਝੂਰਦੀ ਹੀ ਰਹੇਗੀ, ਰੱਬ ਨੇ ਰੰਗ ਰੂਪ ਵੀ ਕਿੰਨਾ ਦਿੱਤਾ ਤੇ ਲੇਖ ਕਿਹੋ ਜਿਹੇ ਲਿਖੇ। ਮੇਰੀ ਸੱਤੀ ਮਹਿਲਾਂ ਦੀ ਰਾਣੀ ਬਣਨ ਵਾਲੀ ਸੀ, ਪਰ, ਪਰ ਮਿਲਖੀ। ਤੇ ਸਾਨੂੰ ਮਿਲਖੀ ਨਾਲੋਂ ਚੰਗਾ ਵਰ ਮਿਲਣ ਵੀ ਕਿਹੜਾ ਲੱਗਾ ਏ? ਕਿਸੇ ਲੱਖਾਂਪਤੀ ਨੇ ਤਾਂ ਗਰੀਬ ਦੀ ਕੰਨਿਆ ਕਬੂਲ ਨਹੀਂ ਕਰ ਲੈਣੀ। ਅਖੇ ਰਾਠਾਂ ਦੇ ਰਾਠ ਪ੍ਰਾਹੁਣੇ ਤੇ ਝਰੋਕਾਂ ਦੇ ਝਰੋਕ। ਉਹਨਾਂ ਰਾੜੇ ਬੱਕਰੇ ਤੇ ਉਹਨਾਂ ਰਿੱਧੇ ਮੋਠ। ਆਪਣੇ ਪਾਣੇ ਦਾ ਈ ਸਬੰਧੀ ਮਿਲਣਾ ਹੋਇਆ ਨਾ, ਮਿਲਖੀ ਹੀ ਠੀਕ ਏ। ਨਾਲੇ ਰਤਨ ਤੇ ਮਾਇਆ ਦੀ ਮੈਂ ਕਿਵੇਂ ਮੋੜ ਸਕਦੀ ਹਾਂ? ਉਹਨਾਂ ਦੇ ਆਸਰੇ ਈ ਤਾਂ ਜੂਨ ਗੁਜ਼ਾਰਾ ਕਰ ਰਹੇ ਆਂ। ਉੱਧਰ ਰਾਧੀ ਆਪਣੇ ਆਪ ਵੱਲ ਵੇਖ ਕੇ ਝੂਰਦੀ ਰਹਿੰਦੀ, ਸੋਨੇ ਵਰਗੀ ਕਾਇਆ ਦਿਨਾਂ ਵਿੱਚ ਹੀ ਮਨੂਰ ਹੋ ਗਈ। ਜਾਣ ਵਾਲਾ ਰੂਪ ਜਵਾਨੀ ਵੀ ਨਾਲ ਹੀ ਲੈ ਗਿਆ। ਜਦੋਂ ਉਹ ਦਿਨ ਯਾਦ ਆਉਂਦੇ ਨੇ, ਫਿੱਟ ਪੈਣ ਲੱਗ ਪੈਂਦੇ ਨੇ। ਕਿਸੇ ਦਿਨ ਇਸੇ ਤਰ੍ਹਾਂ ਬੇਹੋਸ਼ ਪਈ ਤੁਰ ਜਾਵਾਂਗੇ, ਪਿੱਛੋਂ ਮੇਰੇ ਮਿਲਖੀ ਦਾ ਕੀ ਬਣੇਗਾ? ਅਖੇ ਚੁੱਲ੍ਹੇ ਅੱਗ ਨਾ ਤੌੜੇ ਪਾਣੀ, ਕੱਲਾ ਮਰਦ ਕਾਹਦੇ ਜੋਗਾ ਹੁੰਦਾ ਏ? ਕਿਤੇ ਬੈਠਿਆਂ-ਬੈਠਿਆਂ ਪੁੱਤਰ ਦਾ ਘਰ ਵਸ ਪੈਂਦਾ ਤਾਂ। ਪੋਤਰੇ-ਪੋਤਰੀਆਂ ਵੇਖਣੇ ਤਾਂ ਸ਼ਾਇਦ ਨਸੀਬ ਨਾ ਹੋਣ। ਠੁੱਕ ਰਿਹਾ ਹੋਇਆ ਸਰੀਰ ਇੰਨਾ ਚਿਰ ਕਿੱਥੇ ਤਗਣ ਲੱਗਾ ਏ। ਹੇ ਭਗਵਾਨ, ਬੱਸ ਇੱਕ ਵਾਰ ਵਿਹੜੇ ਵਿੱਚ ਫਿਰਦੀ ਨੂੰਹ ਵੇਖ ਜਾਵਾਂ, ਫਿਰ ਮੈਨੂੰ ਮਰਨ ਦਾ ਕੋਈ ਅਫ਼ਸੋਸ ਨਹੀਂ। ਨਾਲੇ ਏਸ ਹਾਲ ਜਿਉਂ ਕੇ ਲੈਣਾ ਵੀ ਕੀ ਏ ਹੋਰ? ਬੱਸ, ਪੁੱਤਰ ਦਾ ਵਿਆਹ ਕਰ ਜਾਵਾਂ, ਕਿਤੇ ਉਸ ਤੋਂ ਪਹਿਲਾਂ ਹੀ ਨਾ ਸੱਦਾ ਆ ਜਾਵੇ। ਇਸ ਖ਼ਿਆਲ ਨਾਲ ਰਾਧੀ ਬਹੁਤ ਭੈ-ਭੀਤ ਹੋ ਜਾਂਦੀ। ਉਹ ਮਿਲਖੀ ਦੇ ਮੰਗਣ ਵਿਆਹੁਣ ਦਾ ਫ਼ੈਸਲਾ ਛੇਤੀ ਕਰਨ 'ਤੇ ਤੁਲ ਗਈ। ਉਹ ਛੇਤੀ-ਛੇਤੀ ਸੱਤੀ ਦੇ ਮਾਪਿਆਂ ਘਰ ਫੇਰੇ ਮਾਰਨ ਲੱਗੀ। ਪੈਰਾਂ ਬੱਧੀ ਉਹ ਮਾਇਆ ਦਾ ਗੋਡਾ ਮੱਲ ਕੇ ਬੈਠੀ ਰਹਿੰਦੀ। ਕਦੇ-ਕਦੇ ਉਹ ਡਾਢੀ ਲਿਲਕੜੀ ਲੈ ਕੇ ਕਹਿੰਦੀ, "ਵੇਖ ਮਾਇਆ, ਤੇਰੇ ਬਿਨਾਂ ਮੇਰਾ ਹੋਰ ਕੌਣ ਏ? ਮਿਲਖੀ ਮੇਰਾ ਵਧੇਰੇ ਨਹੀਂ ਤੇ ਤੇਰਾ ਘੱਟ ਨਹੀਂ। ਉਸ ਮਰਨ ਵਾਲੇ ਦੀ ਨਿਸ਼ਾਨੀ ਏ। ਯਾਦ ਈ ਨਾ, ਉਹ ਤੇਰਾ ਕਿੰਨਾ ਆਦਰ ਕਰਿਆ ਕਰਦਾ ਸੀ। ਬੱਸ, ਮੇਰਾ ਗ਼ਰੀਬਣੀ ਦਾ ਬੇੜਾ ਬੰਨੇ ਲਾ ਦੇ। ਕਈ ਜਨਮ ਤੇਰੇ ਬੱਚਿਆਂ ਨੂੰ ਅਸੀਸਾਂ ਦੇਂਦੀ ਰਹਾਂਗੀ।" ਤੇ ਅੰਤ ਮਾਇਆ ਨੇ ਉਹਦਾ ਬੇੜਾ ਬੰਨੇ ਲਾ ਦਿੱਤਾ। ਰਤਨ ਤੇ ਦੁਰਗੀ ਵੀ ਮਾਇਆ ਨਾਲ ਸਹਿਮਤ ਹੋ ਗਏ। ਸੱਤੀ ਤੇ ਮਿਲਖੀ ਦਾ ਮੰਗਣਾ ਹੋ ਗਿਆ। ਅਗਲੇ ਸਾਲ ਵਿਆਹ ਕਰਨ ਦਾ ਵੀ ਫ਼ੈਸਲਾ ਹੋ ਗਿਆ। ਇੰਨੇ ਨਾਲ ਸੱਤੀ ਦੀ ਪਦਵੀ ਥੋੜ੍ਹੀ ਜਿਹੀ ਵਧ ਗਈ। ਘਰ ਦੇ ਉਹਨੂੰ ਸੱਤੀ ਦੀ ਥਾਂ ਸੱਤਿਆ ਆਖਣ ਲੱਗ ਪਏ। ਪਰ ਸੱਤਿਆ ਤੇ ਮਿਲਖੀ ਦਾ ਰੋਜ਼-ਰੋਜ਼ ਦਾ ਮਿਲਣਾ ਬੰਦ ਕਰ ਦਿੱਤਾ ਗਿਆ। ਉਮਰ ਦੇ ਨਾਲ-ਨਾਲ ਲੀਲਾ ਤੇ ਸੱਤੀ, ਨਾ ਸੱਚ, ਸੱਤਿਆ ਦਾ ਨੇੜ ਵਧਦਾ ਗਿਆ। ਲੀਲਾ ਆਪਣੇ ਖਰਵੇ ਸੁਭਾਅ ਦੇ ਕਾਰਨ ਅਮੀਰ ਘਰਾਂ ਵਿੱਚੋਂ ਕੋਈ ਸਹੇਲੀ ਨਾ ਬਣਾ ਸਕੀ। ਚਾਰ ਜਮਾਤਾਂ ਤੱਕ ਉਹ ਕੰਨਿਆ ਪਾਠਸ਼ਾਲਾ ਵਿੱਚ ਹਿੰਦੀ ਪੜ੍ਹੀ। ਉੱਥੇ ਵੀ ਉਹ ਕਿਸੇ ਨੂੰ ਸਹੇਲੀ ਨਾ ਬਣਾ ਸਕੀ। ਇਸ ਲਈ ਉਹਨੇ ਸੱਤਿਆ ਨਾਲ ਹੀ ਸਹੇਲਪੁਣਾ ਕੁਝ ਗੂੜ੍ਹਾ ਕਰ ਲਿਆ। ਇੱਥੋਂ ਤੱਕ ਕਿ ਕਦੇ-ਕਦੇ ਉਹ ਸੱਤਿਆ ਨੂੰ ਆਪਣੀ ਰੇਸ਼ਮੀ ਚੁੰਨੀ ਵੀ ਦੋ-ਚਾਰ ਦਿਨ ਵਾਸਤੇ ਉੱਤੇ ਲੈਣ ਨੂੰ ਦੇ ਦਿੰਦੀ, "ਲੈ ਨੀ ਸੱਤਿਆ, ਦੋ-ਚਾਰ ਦਿਨ ਚਾਅ ਪੂਰਾ ਕਰ ਲੈ, ਹੋਰ ਵਿਚਾਰੀਏ, ਤੇਰੀਆਂ ਰੀਝਾਂ ਕੀਹਨੇ ਲਾਹੁਣੀਆਂ ਨੇ?" ਲੀਲਾ ਦੇ ਇਸ ਵਰਤਾਓ ਵਿੱਚ ਕੁੜੱਤਣ ਬਹੁਤ ਹੁੰਦੀ, ਪਰ ਸੱਤਿਆ ਉਸ ਨੂੰ ਵਿੱਚੇ ਵਿੱਚ ਪੀ ਜਾਂਦੀ। ਉਹ ਜਾਣਦੀ ਸੀ ਕਿ ਉਹਦੀ ਚੰਗਾ ਹੰਢਾਉਣ ਦੀ ਸੱਧਰ ਹੋਰ ਕਿਸੇ ਤਰ੍ਹਾਂ ਵੀ ਪੂਰੀ ਨਹੀਂ ਹੋ ਸਕਣੀ। ਲੀਲਾ ਦਾ ਪਿਤਾ ਗਿਰਧਾਰੀ ਲਾਲ ਪੁਰਾਣੇ ਖ਼ਿਆਲਾਂ ਦਾ ਸੀ। ਉਹਨੇ ਚਾਰ ਜਮਾਤਾਂ ਪਾਸ ਕਰਨ ਪਿੱਛੋਂ ਲੀਲਾ ਦੀ ਪੜ੍ਹਾਈ ਬੰਦ ਕਰਾ ਦਿੱਤੀ। ਉਹ ਲੜਕੀਆਂ ਨੂੰ ਇਸ ਤੋਂ ਵਧੇਰੇ ਪੜ੍ਹਾਉਣ ਦੇ ਹੱਕ ਵਿੱਚ ਨਹੀਂ ਸੀ। ਉਹ ਕਿਹਾ ਕਰਦਾ, "ਬਹੁਤਾ ਕਰਦੇ ਓ ਤਾਂ ਲੜਕੀ ਨੂੰ ਚਾਰ ਜਮਾਤਾਂ ਪੜ੍ਹਾ ਦਿਓ, ਬੱਸ ਉਹ ਤੁਲਸੀ ਰਮਾਇਣ ਪੜ੍ਹਨ ਜੋਗੀ ਹੋ ਜਾਏ ਜਾਂ ਕਿਤੇ ਅਬੀ-ਨਬੀ ਵੇਲੇ ਪੇਕਿਆਂ ਨੂੰ ਚਿੱਠੀ-ਪੱਤਰ ਲਿਖ ਲਵੇ। ਵਧੇਰੇ ਪੜ੍ਹ ਕੇ ਕੁੜੀ ਨੇ ਕਿਤੇ ਡਿਪਟੀ ਲੱਗਣਾ ਏ ਜਾਂ ਬੈਰਿਸਟਰ ਬਣਨਾ ਏ।" ਕਦੇ ਘਰ ਰੋਟੀ ਖਾਂਦਿਆਂ ਰਾਤ ਨੂੰ ਉਹ ਲੀਲਾ ਦੀ ਮਾਂ ਕੋਲੋਂ ਸੁਣ ਲੈਂਦਾ ਕਿ ਠਾਕਰ ਦੱਤ ਕਾਰਖ਼ਾਨੇ ਵਾਲੇ ਦੀ ਲੜਕੀ ਲਾਹੌਰ ਕਾਲਜ ਵਿੱਚ ਦਾਖ਼ਲ ਹੋਈ ਹੈ, ਤਾਂ ਉਹ ਇੱਕੇ ਵਾਰ ਬੁੜਬੁੜਾ ਉੱਠਦਾ, "ਕਲਯੁੱਗ, ਘੋਰ ਕਲਯੁੱਗ! ਹਨੇਰ ਆ ਗਿਆ ਸਮੇਂ ਨੂੰ। ਕੁੜੀ ਕੱਲੀ ਪੜ੍ਹੇਗੀ ਲਾਹੌਰ, ਬਾਈਸਾਈਕਲ ਚਲਾਵੇਗੀ, ਥੀਏਟਰ ਤਮਾਸ਼ੇ ਵੇਖੇਗੀ, ਮੁੰਡਿਆਂ ਨਾਲ ਚਾਹਾਂ ਪੀਏਗੀ ਤੇ ਹੇ ਰਾਮ, ਕਿੱਧਰ ਚਲੇ ਗਏ ਉਹ ਸੀਤਾ ਸਵਿੱਤਰੀ ਦੇ ਜ਼ਮਾਨੇ? ਮਰਦ ਤਾਂ ਖ਼ੈਰ ਅਣਨਾਤਾ ਘੋੜਾ ਏ। ਸਾਡਾ ਭਾਰਤ ਸਿਰਫ਼ ਸਤੀਆਂ ਤੇ ਧਰਮ ਆਸਰੇ ਹੀ ਖੜ੍ਹਾ ਸੀ ਤੇ ਜੇ ਸਤੀਆਂ ਵੀ ਪਰੀਆਂ ਬਣਨ ਲੱਗ ਪਈਆਂ ਤਾਂ ਪਰਲੋ ਆਉਣ ਵਿੱਚ ਕਿਹੜੀ ਕਸਰ ਰਹਿ ਗਈ? ਪਰ ਜੇ ਮਾਪੇ ਹੀ ਧੀਆਂ ਨੂੰ ਅੰਗਰੇਜ਼ੀ ਪੜ੍ਹਾਉਣ ਲੱਗ ਪੈਣਗੇ ਤਾਂ ਕੁੜੀਆਂ ਦਾ ਕੀ ਕਸੂਰ? ਬੱਸ, ਮੁੰਡੇ ਸਾਹਬ ਤੇ ਕੁੜੀਆਂ ਮੇਮਾਂ। ਮੈਥੋਂ ਪੁੱਛੇ ਤਾਂ ਜੰਮਦੀ ਧੀ ਨੂੰ ਗਲ ਘੁੱਟ ਕੇ ਮਾਰ ਦੇਵੇ, ਪਰ ਅੰਗਰੇਜ਼ੀ ਨਾ ਪੜ੍ਹਾਵੇ। ਬਚਾਅ ਇਸ ਗੱਲ ਦਾ ਸੀ ਕਿ ਸਾਰੇ ਮਾਪੇ ਲਾਲਾ ਗਿਰਧਾਰੀ ਲਾਲ ਤੋਂ ਪੁੱਛ ਕੇ ਨਹੀਂ ਸਨ ਤੁਰਦੇ, ਸੋ ਦਿਨੋਂ-ਦਿਨ ਲੜਕੀਆਂ ਦੀ ਪੜ੍ਹਾਈ ਵਿੱਚ ਲੋਕਾਂ ਦੀ ਰੁਚੀ ਵਧਦੀ ਜਾਂਦੀ ਸੀ। ਲੜਕੀਆਂ ਦੇ ਵਿਆਹ ਬਾਰੇ ਵੀ ਗਿਰਧਾਰੀ ਲਾਲ ਦੇ ਖ਼ਿਆਲ ਬਹੁਤ ਪੁਰਾਣੇ ਸਨ। ਉਹ ਬੜੇ ਵਿਸ਼ਵਾਸ ਨਾਲ ਆਪਣੇ ਵਿਚਾਰ ਪ੍ਰਗਟ ਕਰਿਆ ਕਰਦਾ, "ਵੇਖੋ, ਲੜਕੀ ਦੇ ਅੰਦਰ ਵਿਆਹ ਦੀ ਖਾਹਿਸ਼ ਪੈਦਾ ਹੋਣ ਤੋਂ ਪਹਿਲਾਂ ਹੀ ਉਹਦਾ ਵਿਆਹ ਕਰ ਦਿਓ। ਫਿਰ ਉਹ ਮਾੜੇ ਰਾਹ ਪਵੇਗੀ ਹੀ ਕਿਵੇਂ? ਜਿਸ ਨੂੰ ਭੁੱਖ ਲੱਗਣ ਤੋਂ ਪਹਿਲਾਂ ਹੀ ਰੋਟੀ ਮਿਲ ਜਾਵੇ, ਉਹ ਆਸ-ਪਾਸ ਝਾਕੇਗਾ ਹੀ ਕਿਉਂ? ਸਾਡੇ ਵਡੇਰੇ ਬੁੱਧੂ ਨਹੀਂ ਸਨ ਜੋ 7 ਵਰ੍ਹਿਆਂ ਦੀ ਕੰਨਿਆ ਦਾ ਵਿਆਹ ਕਰ ਦਿੰਦੇ ਸਨ। ਨਾਲੇ 5-7 ਵਰ੍ਹਿਆਂ ਦੀ ਕੰਨਿਆ ਵਿਆਹੁਣ ਦਾ ਮਹਾਤਮ ਮੰਨਿਆ ਜਾਂਦਾ ਏ।" ਜੇ ਕੋਈ ਸ਼ੰਕਾਵਾਦੀ ਅੱਗੋਂ ਟੋਕ ਦਿੰਦਾ, "ਲਾਲਾ ਜੀ, ਸ਼ਕੁੰਤਲਾ ਤੇ ਸੀਤਾ ਨੇ ਤਾਂ ਆਪਣੇ ਵਰ ਆਪ ਚੁਣੇ ਸਨ। ਇਸ ਤੋਂ ਸਿੱਧ ਹੁੰਦਾ ਹੈ ਕਿ ਉਹ ਉਦੋਂ ਜੁਆਨ ਹੋਣਗੀਆਂ। 5-7 ਵਰ੍ਹਿਆਂ ਦੀ ਅਬੋਧ ਕੰਨਿਆ ਨੂੰ ਵਰ ਚੁਣਨ ਦਾ ਕੀ ਗਿਆਨ? ਤੇ ਉਹਨਾਂ ਮੁਟਿਆਰ ਹੋ ਕੇ ਵਿਆਹ ਕਰਾਉਣ ਵਾਲੀਆਂ ਨੂੰ ਸਾਡੇ ਵੱਡੇ ਸਤੀਆਂ ਮੰਨਦੇ ਆਏ ਹਨ। ਫਿਰ ਅੱਜ ਜੁਆਨ ਕਰਕੇ ਕੰਨਿਆ ਵਿਆਹੁਣ ਵਿੱਚ ਕੀ ਦੋਸ਼?" "ਓ ਜੀ, ਉਹ ਸਤਯੁਗ ਦੀਆਂ ਗੱਲਾਂ ਨੇ," ਗਿਰਧਾਰੀ ਲਾਲ ਅੱਗੋਂ ਘੜਿਆ-ਘੜਾਇਆ ਉੱਤਰ ਦਿੰਦਾ। "ਤੇ ਹੁਣ ਹੋਇਆ ਕਲਯੁੱਗ। ਸੋ ਹੁਣ ਤਾਂ 5-7 ਸਾਲ ਦੀ ਨਹੀਂ ਤਾਂ ਹੱਦ 10 ਸਾਲ ਦੀ ਲੜਕੀ ਜ਼ਰੂਰ ਵਿਆਹ ਦੇਣੀ ਚਾਹੀਦੀ ਹੈ।" ਗਿਰਧਾਰੀ ਲਾਲ ਆਪਣੀ ਲੜਕੀ ਦਾ ਵਿਆਹ ਵੀ 10ਵੇਂ ਸਾਲ ਤੋਂ ਅੰਦਰ-ਅੰਦਰ ਕਰ ਦੇਣਾ ਚਾਹੁੰਦਾ ਸੀ, ਪਰ ਲੜਕੇ ਵਾਲੇ ਨਾ ਮੰਨੇ, ਕਿਉਂਕਿ ਲੜਕਾ ਲੀਲਾ ਨਾਲੋਂ ਵੀ 2 ਸਾਲ ਛੋਟਾ ਸੀ। ਪੈਸੇ ਦੀ ਦੁਨੀਆ ਵਿੱਚ ਵਰ-ਕੰਨਿਆ ਦੀ ਉਮਰ ਦੀ ਪਰਵਾਹ ਕਦੋਂ ਕੀਤੀ ਜਾਂਦੀ ਹੈ? ਅਸਲ ਵਿੱਚ ਉਸ ਬਰਾਦਰੀ ਅੰਦਰ ਵਹੁਟੀ-ਗੱਭਰੂ ਦਾ ਵਿਆਹ ਨਹੀਂ ਹੁੰਦਾ, ਗੰਢ ਚਤਰਾਵਾਂ ਹੁੰਦਾ ਹੈ ਸੋਨੇ-ਚਾਂਦੀ ਦਾ। 11ਵਾਂ ਪੂਰਾ ਹੋ ਕੇ ਲੀਲਾ ਨੂੰ 12ਵਾਂ ਵਰ੍ਹਾ ਚੜ੍ਹ ਪਿਆ। ਹੁਣ ਉਹਨੇ ਕੁੜਮਾਂ ਨੂੰ ਵਿਆਹ ਵਾਸਤੇ ਮਜਬੂਰ ਕਰ ਦਿੱਤਾ ਤੇ ਅੰਤ ਅੱਸੂ ਦੇ ਨਰਾਤਿਆਂ ਵਿੱਚ ਲੀਲਾ ਦਾ ਵਿਆਹ ਹੋ ਗਿਆ। ਗਿਰਧਾਰੀ ਲਾਲ ਕੇ ਚੁਬਾਰੇ ਵਿੱਚ ਪੂਰਾ ਇੱਕ ਮਹੀਨਾ ਦਰਜੀ ਬੈਠੇ ਰਹੇ। ਲੀਲਾ ਦਾ ਦਾਜ ਸਿਉਣਾ ਕਿਹੜਾ ਖਾਲਾ ਜੀ ਦਾ ਵਾੜਾ ਸੀ? ਅਮੀਰ ਪਿਓ ਦੀ ਧੀ ਤੇ ਤਿੰਨਾਂ ਭਰਾਵਾਂ ਦੀ ਸੁੱਖੀਂ ਲੱਦੀ ਇੱਕ ਭੈਣ। 20 ਸੂਟਾਂ ਉੱਤੇ ਹੱਥਾਂ ਨਾਲ ਗੋਟਾ ਕਿਨਾਰੀ ਕੀਤਾ ਗਿਆ। ਫਿਰ ਕਿੰਨੇ ਫੈਸ਼ਨਾਂ ਦੇ ਸੂਟ, ਕੁਝ ਲੀਲਾ ਦੇ ਮੇਚ ਦੇ ਤੇ ਕੁਝ ਜਿਹੜੇ ਉਹਨੂੰ ਅਜੇ 5 ਵਰ੍ਹਿਆਂ ਨੂੰ ਮੇਚੇ ਆਉਣੇ ਸਨ। ਫਿਰ ਲੀਲਾ ਦੀ ਸੱਸ ਦੇ, ਦਦੇਸ ਦੇ, ਮਲੇਸ ਦੇ, ਨਨੇਸ ਦੇ, ਫਫੇਸ ਦੇ, ਪਤੀਸ ਦੇ, ਨਨਾਣ ਦੇ, ਜਠਾਣੀ ਦੇ ਤੇ ਪਤਾ ਨਹੀਂ ਹੋਰ ਕਿੰਨੀਆਂ ਕੁ ਸਾਕਦਾਰਨਾਂ ਦੇ। ਲੀਲਾ ਸਵੇਰੇ ਉੱਠਦੀ ਸੱਤਿਆ ਨੂੰ ਸੱਦ ਕੇ ਲੈ ਜਾਂਦੀ। ਕਿਸੇ-ਕਿਸੇ ਦਿਨ ਉਹ ਸਹੇਲੀ ਨੂੰ ਚਾਹ ਵੀ ਆਪਣੇ ਘਰੋਂ ਪਿਆ ਦਿੰਦੀ। "ਲੈ ਫੜ ਖਾਂ ਨੀ।" ਲੀਲਾ ਬਰਫ਼ੀ ਦਾ ਟੁਕੜਾ ਸੱਤਿਆ ਵੱਲ ਵਧਾਉਂਦੀ ਹੋਈ ਕਹਿੰਦੀ, "ਸੰਗਾਂ ਕਿਹੀ, ਆਪਾਂ ਦੋਵੇਂ ਤਾਂ ਸਹੇਲੀਆਂ ਹੋਈਆਂ। ਤੁਹਾਡੇ ਤਾਂ ਨਿਰੀ ਚਾਹ ਬਣਦੀ ਏ ਤੇ ਸਾਡੇ ਘਰ ਮਠਿਆਈ ਬਿਨਾਂ ਚਾਹ ਪੀਂਦਾ ਈ ਕੋਈ ਨਹੀਂ। ਕਦੇ ਨਾਲ ਬਰਫ਼ੀ, ਕਦੇ ਪੇੜੇ, ਕਦੇ ਬਿਸਕੁਟ, ਕਦੇ ਕੇਕ।
ਹੈਂ ਨੀ, ਕਦੇ ਪੇਸਟਰੀ ਖਾ ਕੇ ਵੇਖੀ ਊ? ਅੜੀਏ, ਬੜੀ ਸੁਆਦ ਹੁੰਦੀ ਏ। ਮੈਂ ਤੈਨੂੰ ਵਿਆਹ ਵਾਲੇ ਦਿਨ ਖੁਆਵਾਂਗੀ। ਮੈਂ ਚਾਚੀ ਨੂੰ ਪੁੱਛ ਲਵਾਂਗੀ, ਵਿਆਹ ਦੇ ਸਾਰੇ ਦਿਨ ਮੈਂ ਤੈਨੂੰ ਕੋਲ ਈ ਰੱਖਾਂਗੀ। ਚਾਚੀ ਮੈਨੂੰ ਨਾਂਹ ਕਰਨ ਨਹੀਂ ਲੱਗੀ। ਸਾਡੇ ਈ ਤਾਂ ਮਕਾਨ ਵਿੱਚ ਰਹਿੰਦੇ ਓ ਤੁਸੀਂ। ਤੇਰਾ ਚਾਚਾ ਵੀ ਸਾਡੀ ਆੜ੍ਹਤ 'ਤੇ ਈ ਕੁਲਚੇ ਛੋਲੇ ਵੇਚਦਾ ਏ। ਤੇਰਾ ਭਾਈਆ ਵੀ ਸਾਡੀ ਆੜ੍ਹਤ 'ਤੇ ਪਾਂਡੀ ਹੁੰਦਾ ਸੀ। ਭਾਈਆ ਜੀ ਆਂਹਦੇ ਹੁੰਦੇ ਨੇ, ਉਹ ਬੜਾ ਈ ਚੰਗਾ ਹੁੰਦਾ ਸੀ। ਕੁੜੇ, ਤੂੰ ਤਾਂ ਖਾਂਦੀ ਈ ਨਹੀਂ, ਖਾ ਨਾ, ਲੈ ਆਹ ਸਮੋਸਾ ਲੈ ਲੈ। ਮੈਂ ਸਹੁਰੇ ਚਲੀ ਗਈ ਤਾਂ ਤੈਨੂੰ ਪਿੱਛੋਂ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ ਕੌਣ ਦੇਵੇਗਾ? ਤੇਰੇ ਮਾਪੇ ਵਿਚਾਰੇ ਗਰੀਬ ਹੋਏ ਤੇ ਮੇਰੇ ਸਹੁਰੇ ਵੀ ਅਮੀਰ ਦੱਸੀਦੇ ਨੇ। ਉਹਨਾਂ ਦੀ ਆਪਣੀ ਕਾਰ ਏ, ਵੇਖ ਲਈਂ, ਕਾਰਾਂ ਉੱਤੇ ਜੰਝ ਆਊਗੀ ਤੇ ਜੰਝ ਵੀ ਕਿਹੜੀ ਥੋੜ੍ਹੀ ਥਰਿੱਕੜੀ ਆਉਣੀ ਏ। ਭਾਈਆ ਜੀ ਆਂਹਦੇ ਸਨ, ਮੰਦਰ ਵਿੱਚ ਥਾਂ ਥੋੜ੍ਹੀ ਏ, ਆਪਣੇ ਹਾਤੇ ਵਿੱਚ ਹੀ ਚਾਨਣੀਆਂ ਕਨਾਤਾਂ ਲਾ ਦੇਣੀਆਂ ਨੇ। ਉੱਥੇ ਦੋ ਨਵੇਂ ਗੁਸਲਖਾਨੇ ਵੀ ਬਣਾ ਦਿੱਤੇ ਨੇ। ਤੇ ਅੜੀਏ, ਤੇਰੀ ਜੰਝ ਖ਼ਬਰੇ ਕਿਹੋ ਜਿਹੀ ਹੋਵੇਗੀ, ਮੈਂ ਇੱਥੇ ਹੋਈ ਤਾਂ ਵੇਖਾਂਗੀ। ਵਿਚਾਰਾ ਮਿਲਖੀ ਪੰਜ ਸੱਤ ਬੰਦੇ ਲੈ ਕੇ ਆ ਜਾਵੇਗਾ, ਹੋਰ ਵਧੇਰੇ ਜੰਝ ਨੂੰ ਤੇਰਾ ਚਾਚਾ ਸੰਭਾਲੂ ਵੀ ਕਿਵੇਂ? ਜੰਝ ਤੇ ਧੀ ਵਾਲਿਆਂ ਦਾ ਬੜਾ ਖ਼ਰਚ ਆਉਂਦਾ ਈ, ਹਜ਼ਾਰਾਂ ਹਜ਼ਾਰਾਂ ਰੁਪਏ। ਜਾਣਦੀ ਏਂ ਹਜ਼ਾਰ ਕਿੰਨਾ ਹੁੰਦਾ ਏ? ਪਿੰਡਾਂ ਵਾਲੇ ਤਾਂ ਵਿਚਾਰੇ ਵੀਹਾਂ ਈ ਗਿਣਦੇ ਨੇ। ਤਿੰਨ ਵੀਹਾਂ, ਪੰਜ ਵੀਹਾਂ, ਸੱਤ ਵੀਹਾਂ। ਮੈਂ ਆੜ੍ਹਤ 'ਤੇ ਕਈ ਵੇਰਾਂ ਵੇਖਦੀ ਆਂ ਨਾ, ਉਹਨਾਂ ਨੂੰ ਵੀਹਾਂ ਤੋਂ ਵੱਧ ਗਿਣਨਾ ਈ ਨਹੀਂ ਆਉਂਦਾ। ਕਦੇ ਭਾਈਆ ਜੀ ਕਹਿ ਦੇਣ ਨਾ 175, ਤਾਂ ਉਹ ਅੱਗੋਂ ਆਖਣਗੇ, ਸ਼ਾਹ ਜੀ, ਸਾਨੂੰ ਇਹ ਦੱਸੋ ਕਿ ਵੀਹਾਂ ਕਿੰਨੀਆਂ ਹੋਈਆਂ? ਬੱਸ, ਕਿਸੇ ਕਿਸੇ ਨੂੰ ਈ ਪਤਾ ਏ ਕਿ ਪੰਜ ਵੀਹਾਂ ਦਾ 100 ਹੁੰਦਾ ਏ ਤੇ ਹਜ਼ਾਰ ਹੁੰਦਾ ਈ 10 ਸੌ ਦਾ। ਤੈਨੂੰ ਵੀ ਕਿਹੜਾ ਪਤਾ ਹੋਣਾ ਏ, ਤੂੰ ਵਿਚਾਰੀ ਨੇ ਕਦੇ ਵੇਖਿਆ ਜੋ ਨਾ ਹੋਇਆ। ਸੋ ਜੰਝ ਉੱਤੇ ਹਜ਼ਾਰਾਂ ਰੁਪਏ ਖ਼ਰਚ ਉੱਠੇਗਾ। ਅਜੇ ਮੇਰੇ ਭਾਈਆ ਜੀ ਆਂਹਦੇ ਸਨ।
Please like, share and subscribe.